ਕਿਸ ਸੰਬੰਧ ਵਿੱਚ ਤੁਸੀਂ ਇਕੱਠੇ ਹੋਏ ਹੋ?
ਅੱਜ ਜੀ ਅਸੀਂ ਆਸ਼ਾ ਅਤੇ ਫੈਸੀਲਿਟੇਟਰ ਸਾਂਝਾ ਮੋਰਚਾ ਪੰਜਾਬ ਦੇ ਅਸੀਂ ਚਾਰ ਕਨਵੀਨਰਾਂ ਨੇ ਜੋ ਸਾਡੀਆਂ ਵਿਧਾਨ ਸਭਾ 2024 ਦੀਆਂ ਚੋਣਾਂ ਦੇ ਵਿੱਚ ਪੰਜਾਬ ਭਰ ਦੀਆਂ ਭੈਣਾਂ ਦੀ ਡਿਊਟੀ ਲਗਾਈ ਆ, ਤੇ ਉਸ ਤੇ ਅਸੀਂ ਇੱਕ ਵਿਚਾਰ ਚਰਚਾ ਕੀਤੀ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਦ ਸਾਡੀਆਂ ਭੈਣਾਂ ਦੀ ਡਿਊਟੀ ਲਗਾਈ ਗਈ ਤਾਂ ਸਾਡੀਆਂ ਭੈਣਾਂ ਨੂੰ ਬੜੀਆਂ ਸਮੱਸਿਆਵਾਂ ਤੇ ਮੰਗਾਂ ਦਾ ਸਾਹਮਣਾ ਕਰਨਾ ਪਿਆ। ਤੇ ਅਸੀਂ ਇੱਕ ਟੀਚਾ ਬਣਾਇਆ ਵੀ ਪੂਰੇ ਪੰਜਾਬ ਦੇ ਵਿੱਚ ਅੱਜ ਸਾਡੇ ਚਾਰ ਕਨਵੀਨਰ ਦੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਰਾਹੀਂ ਮੁੱਖ ਚੋਣ ਅਫਸਰ ਨੂੰ ਇੱਕ ਮੈਮੋਰੰਡਮ ਭੇਜਣਗੇ ਜੀ, ਜਿਹਦੇ ਵਿੱਚ ਸਾਡੀਆਂ ਡਿਮਾਂਡ ਜਾਂ ਜਿਹੜੀਆਂ ਸਾਡੀਆਂ ਆਸ਼ਾ ਵਰਕਰ ਭੈਣਾਂ ਤੇ ਉਹਨਾਂ ਤੋਂ ਸਿਰਫ ਸਿਹਤ ਵਿਭਾਗ ਦੇ ਰਿਲੇਟਡ ਮੈਡੀਕਲ ਦਾ ਹੀ ਕੰਮ ਲਿਆ ਜਾਵੇ, ਤੇ ਨਾਲ ਸਾਡੀਆਂ ਜਿਹੜੀਆਂ ਭੈਣਾਂ ਡਿਊਟੀ ਕਰ ਰਹੀਆਂ ਤੇ ਉਹਨਾਂ ਨੂੰ ਪਿਛਲੀਆਂ ਵੋਟਾਂ ਦਰਮਿਆਨ ਖਾਣੇ ਦੇ ਵਿੱਚ ਬੜੀ ਦਿੱਕਤ ਆਈ। ਜਦ ਸਾਡੀਆਂ ਭੈਣਾਂ ਨੇ ਅਧਿਕਾਰੀਆਂ ਦੇ ਬਰਾਬਰ ਖਾਣਾ ਖਾਣ ਲਈ ਮੰਗਿਆ ਤਾਂ ਉੱਥੋਂ ਦੇ ਅਧਿਕਾਰੀਆਂ ਵੱਲੋਂ, ਮੌਕੇ ਦੇ ਅਧਿਕਾਰੀਆਂ ਵੱਲੋਂ ਉਹਨਾਂ ਤੋਂ ਰਿਟਨ ਕਾਪੀਆਂ ਮੰਗੀਆਂ ਗਈਆਂ ਵੀ ਸਾਨੂੰ ਰਿਟਨ ਦੇ ਵਿੱਚ ਲਿਖਿਆ ਹੋਇਆ ਦਿਖਾਓ ਵੀ ਤੁਹਾਡਾ ਖਾਣਾ ਸਰਕਾਰ ਵੱਲੋਂ ਕਿੱਥੋਂ ਆਇਆ। ਨੰਬਰ 3 ਤੇ ਸਾਡੀਆਂ ਜਿਹੜੀਆਂ ਚੋਣਾਂ 'ਚ ਡਿਊਟੀ ਲੱਗੀ ਹੋਈ ਸੀ ਭੈਣਾਂ ਦੀ, ਜਿਹੜੀਆਂ ਬਹੁਤ ਗੰਭੀਰ ਬਿਮਾਰੀਆਂ ਦੀਆਂ ਪੀੜਤ ਆ, ਸ਼ਿਕਾਰ ਆ, ਗਰਭਵਤੀ ਔਰਤਾਂ ਤੇ ਵਿਧਵਾ ਭੈਣਾਂ, ਉਹਨਾਂ ਨੂੰ ਬੜੀ ਦਿੱਕਤ ਆਈ ਹੈ ਡਿਊਟੀ ਕਰਨ ਦੇ ਵਿੱਚ। ਤੇ ਨੰਬਰ 4 ਤੇ ਜੀ ਸਾਡੀਆਂ ਭੈਣਾਂ ਜਿਹੜੀਆਂ ਚੋਣ ਦਾ ਜਾਬਤੇ ਦੇ ਵਿੱਚ, ਸੌਰੀ, ਚੋਣਾਂ ਦੇ ਵਿੱਚ ਜਿਹੜੀਆਂ ਡਿਊਟੀ ਕਰ ਰਹੀਆਂ, ਜਿਹੜਾ ਇਹਨਾਂ ਨੂੰ ਪਿਛਲੇ 2022 ਦੇ ਵਿੱਚ ਮਾਣ ਭੱਤਾ, ਦੁੱਗਣਾ ਜਾਂ ਮਾਣ ਭੱਤਾ ਮਿਲਣਾ ਸੀ, ਉਹ ਕਾਫੀ ਜ਼ਿਲ੍ਹਿਆਂ ਦੇ ਵਿੱਚ ਹਜੇ ਵੀ ਪੈਂਡਿੰਗ ਪਿਆ। ਵੀ ਇਹ ਵੀ ਸਾਡੀ ਡਿਮਾਂਡ ਆ ਵੀ ਹੁਣ ਵਾਲਾ ਜਿਹੜਾ ਸਾਡਾ ਭੱਤਾ 2024 ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਭੱਤਾ ਜਿਹੜਾ ਸਾਨੂੰ 200 ਰੁਪਇਆ ਦੇ ਰਹੇ ਆ, ਇਸ ਦੇ ਵਿੱਚ ਵਾਧਾ ਕਰਕੇ 500 ਰੁਪਇਆ ਕੀਤਾ ਜਾਵੇ। ਨਾਲ ਪਲੱਸ ਸਾਡਾ 2022 ਦਾ ਵਿਧਾਨ ਸਭਾ ਦਾ ਚੋਣਾਂ ਦੀਆਂ ਡਿਊਟੀਆਂ ਦਾ ਜੋ ਪੈਸਾ ਪੈਂਡਿੰਗ ਪਿਆ, ਇਸ ਦੇ ਨਾਲ ਪਲੱਸ ਨਗਦ ਅਦਾਇਗੀ ਕੀਤੀ ਜਾਵੇ। ਤੇ ਨੰਬਰ 5 ਤੇ ਜਿਹੜੀਆਂ ਸਾਡੀਆਂ ਭੈਣਾਂ ਡਿਊਟੀ ਕਰਦੀਆਂ, ਇਹਨਾਂ ਦਾ ਜਿਹੜਾ ਸਮਾਂ ਸੀਮਿਤ ਰੱਖਿਆ ਜਾਵੇ।
ਤਕਰੀਬਨ 7 ਵਜੇ ਤੋਂ ਸਾਡੀਆਂ ਭੈਣਾਂ ਦੀ ਜਿਹੜੀ ਡਿਊਟੀ ਆ, ਇਸ ਦੀ ਡਿਊਟੀ 7 ਤੋਂ ਸ਼ਾਮ ਦੇ 6 ਵਜੇ ਤੱਕ ਹੀ ਕੀਤੀ ਜਾਵੇ। ਦੇਰ ਨਾਈਟ ਤੱਕ ਸਾਡੀਆਂ ਭੈਣਾਂ ਨੂੰ ਬਿਠਾਇਆ ਨਾ ਜਾਵੇ। ਸਾਡੀਆਂ ਭੈਣਾਂ ਤੋਂ ਪਿਛਲੇ ਵਿਧਾਨ ਸਭਾ ਦੇ ਵਿੱਚ ਵੇਸਟਿੰਗ ਦਾਈ 10 ਵਜੇ ਤੱਕ ਕੰਮ ਕਰਾਇਆ ਗਿਆ। ਅਸੀਂ ਇਸ ਵਿਸ਼ੇ ਤੇ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੂੰ ਬੇਨਤੀ ਪੱਤਰ ਦੇ ਕੇ ਚੱਲੇ ਹਾਂ ਇੱਕ। ਤੇ ਅੱਜ ਕਿਸੇ ਕਾਰਨ ਚੋਣਾਂ ਦੇ ਬਿਜ਼ੀ ਹੋਣ ਕਾਰਨ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਸਾਨੂੰ ਮਿਲ ਨਹੀਂ ਸਕੇ। ਅਸੀਂ ਵਿਧਾਇਕ ਡਿਪਟੀ ਕਮਿਸ਼ਨਰ ਜੀ ਜਗਦੀਸ਼ ਸਿੰਘ ਜੀ ਨੂੰ ਆਪਣਾ ਮੈਮੋਰੈਂਡਮ ਦਿੱਤਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜੋ ਇਹ ਬੇਨਤੀ ਮੰਗ ਪੱਤਰ ਆ, ਇਹ ਜਲਦ ਮੁੱਖ ਚੋਣ ਅਫਸਰ ਦੇ ਕੋਲ ਭੇਜਿਆ ਜਾਏਗਾ ਤੇ ਤੁਹਾਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਸੇ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਜੀ।
ਮੈਡਮ, ਜੇ ਗੱਲ ਕਰੀਏ ਤਾਂ VOTING ਦੇ ਸਮੇਂ ਦੇ ਵਿੱਚ ਤੁਹਾਡੀ ਡਿਊਟੀ ਕੀ ਹੁੰਦੀ ਹੈ ਤੁਹਾਡੇ ਕਰਮਚਾਰੀਆਂ ਦੀ?
ਸਾਡੀ ਤਾਂ ਵੈਸੇ ਅਸੀਂ ਕੋਈ ਕਰਮਚਾਰੀ ਥੋੜੀ ਨਾ, ਅਸੀਂ ਕਹਿੰਦੇ ਸਰਕਾਰ ਸਾਨੂੰ ਕਰਮਚਾਰੀ ਮੰਨੇ, ਸਾਡੇ ਤੇ ਰੂਲ ਰੇਟ ਲਾਗੂ ਕਰੇ, ਸਾਨੂੰ ਪੇ ਕਮਿਸ਼ਨ ਦੇ ਦਾਇਰੇ ਦੇ ਵਿੱਚ ਲਿਆਵੇ, ਫਿਰ ਤਾਂ ਸਾਡਾ ਹੱਕ ਬਣਦਾ ਚੋਣਾਂ ਦੇ ਵਿੱਚ ਡਿਊਟੀ ਦਾ। ਪਰੰਤੂ ਫਿਰ ਵੀ ਸਾਨੂੰ ਇਹਨਾਂ ਨੂੰ ਮਜਬੂਰੀ ਦੇ ਵਿੱਚ ਸਾਡੀ ਮਜਬੂਰੀ ਬਣੀ ਹੋਈ ਹੈ। ਜਦੋਂ ਮੁੱਖ ਅਫਸਰ ਵੱਲੋਂ ਸਾਡੀਆਂ ਡਿਊਟੀਆਂ ਲਗਾਈਆਂ ਗਈਆਂ, ਅਸੀਂ ਇਸ ਦੀ ਉਲੰਘਣਾ ਨਹੀਂ ਕਰ ਸਕਦੇ। ਤੇ ਇਹਦੇ ਵਿੱਚ ਸਾਡਾ ਕੰਮ ਸਿਰਫ ਉੱਥੇ ਸਿਰਫ ਤੇ ਸਿਰਫ ਸਿਹਤ ਸੇਵਾਵਾਂ ਦਾ, ਜਿਹੜੇ ਚੋਣਾਂ ਵੋਟਾਂ ਪਾਉਣ ਆ ਰਹੇ ਆ ਵੋਟਰ, ਉਹਨਾਂ ਦੀ ਤਬੀਅਤ ਲਈ ਕੋਈ ਥੋੜੀ ਬਹੁਤੀ ORS ਵਗੈਰਾ ਜਾਂ ਉਹਨਾਂ ਦਾ ਟੈਂਪਰੇਚਰ ਚੈੱਕ ਕਰਨਾ ਜਾਂ ਮਾਸਕ ਦੇਣੇ, ਇਦਾਂ ਦੀ ਸਾਡੀ ਡਿਊਟੀ ਆ। ਪਰ ਸਾਡੀ ਬਾਇਓ ਵੇਸਟਿੰਗ ਤੇ ਡਿਊਟੀ ਲਗਾਈ ਜਾਂਦੀ ਹੈ ਵੀ ਇਸ ਚੀਜ਼ ਦਾ ਸਾਡੀਆਂ ਭੈਣਾਂ ਵਿੱਚ ਬੜਾ ਵਿਰੋਧ ਆ, ਕਿਉਂਕਿ ਅਸੀਂ ਸਿਹਤ ਮਹਿਕਮੇ ਦੇ ਵਰਕਰ ਆ, ਸਿਹਤ ਮਹਿਕਮੇ ਦੇ ਵਰਕਰ ਵਾਲਾ ਹੀ ਸਿਹਤ ਮਹਿਕਮੇ ਦੇ ਰਿਲੇਟਡ ਸਾਤੋਂ ਕੰਮ ਲਿਆ ਜਾਵੇ।
ਕਿੰਨੇ ਕੁ ਹੈਗੇ ਜਿਨ੍ਹਾਂ ਦੀ ਡਿਊਟੀ ਲੱਗੀ ਇਸ ਵਾਰ?
ਪੂਰੇ ਪੰਜਾਬ ਦੇ ਵਿੱਚ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਭੈਣਾਂ ਹੈਗੀਆਂ 21,945 ਦੇ ਕਰੀਬ ਭੈਣਾਂ, ਤੇ ਕੁਛ ਕੁ ਭੈਣਾਂ ਦੀ ਡਿਊਟੀ ਨਹੀਂ ਲੱਗੀ ਹੋਣੀ। ਤਕਰੀਬਨ ਪੂਰੇ ਪੰਜਾਬ ਦੇ ਹਰ ਬੂਥ ਤੇ ਸਾਡੀਆਂ ਭੈਣਾਂ ਦੀ ਡਿਊਟੀ ਲਗਾਈ ਗਈ ਹੈ।